ਪਿੰਡ ਦੇ ਕੋਲ ਇੱਕ ਕੈਮੀਕਲ ਫੈਕਟਰੀ ਲੱਗਣ ਦਾ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਦੇ ਮੱਦੇਨਜ਼ਰ ਅੱਜ ਐਸਡੀਐਮ ਅਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਅਨ ਦੀ ਅਗਵਾਈ ਦੇ ਹੇਠ ਇੱਕ ਬੈਠਕ ਵੀ ਪਿੰਡ ਵਾਸੀਆਂ ਦੇ ਨਾਲ ਕੀਤੀ ਗਈ ਤੇ ਲੇਕਿਨ ਇਸ ਦੇ ਵਿੱਚ ਪਿੰਡ ਦੀ ਸਰਪੰਚ ਤੇ ਪਿੰਡ ਵਾਸੀਆਂ ਨੇ ਇਸ ਫੈਕਟਰੀ ਦੇ ਲੱਗਣ ਦਾ ਵਿਰੋਧ ਕੀਤਾ ਹੈ ਤੇ ਨਾਅਰੇਬਾਜ਼ੀ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਪਿੰਡ ਦੇ ਵਿੱਚ ਕੈਂਸਰ ਦੇ ਬਹੁਤ ਸਾਰੇ ਮਰੀਜ਼ ਨੇ ਤੇ ਹੁਣ ਕੈਮੀਕਲ ਫੈਕਟਰੀ ਦੇ ਲੱਗਣ ਦੇ ਨਾਲ ਕੈਂਸਰ ਦੀ ਬਿਮਾਰੀ ਦੇ ਵਿੱਚ ਹੋਰ ਵੀ ਵਾਧਾ ਹੋਵੇਗਾ, ਜਿਸ ਕਾਰਨ ਉਹ ਕਿਸੇ ਵੀ ਕੀਮਤ ਤੇ ਇਹ ਫੈਕਟਰੀ ਪਿੰਡ ਦੇ ਕੋਲ ਨਹੀਂ ਲੱਗਣ ਦੇਣਗੇ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਇਹ ਕੈਮੀਕਲ ਫੈਕਟਰੀ ਸਾਡੇ ਪਿੰਡ ਦੇ ਵਿੱਚ ਲੱਗ ਰਹੀ ਹੈ, ਇਹ ਬਿਲਕੁਲ ਨਾ ਲੱਗੇ ਜਾ ਲਗਾਈ ਜਾਵੇ, ਕਿਉਂਕਿ ਪਹਿਲਾਂ ਹੀ ਸਾਡੇ ਪਿੰਡਾਂ 'ਚ ਬਹੁਤ ਪ੍ਰਦੂਸ਼ਣ ਹੈ। ਭੱਠੇ ਲੱਗੇ ਹੋਏ ਨੇ ਅਤੇ ਆਪਣਾ ਹਾਤੇ ਵਗੈਰਾ ਲੱਗੇ ਹੋਏ ਨੇ, ਫੈਕਟਰੀਆਂ ਬਹੁਤ ਲੱਗੀਆਂ ਹੋਈਆਂ, ਰੁਜ਼ਗਾਰ ਸਾਡੇ ਮਿਲਦਾ ਨਹੀਂ। ਪਰ ਅਸੀਂ ਕੈਮੀਕਲ ਫੈਕਟਰੀ ਨੂੰ ਬਿਲਕੁਲ ਨਹੀਂ ਚਾਹੁੰਦੇ ਹੈ ਕਿ ਇਹ ਲੱਗੇ ਹੀ ਨਾ ਸਾਡੇ ਪਿੰਡ।
ਤੁਹਾਡੀ ਕੋਈ ਮਨਜ਼ੂਰੀ ਨਹੀਂ ਲਈ ਗਈ ਇਹਨਾਂ ਨੇ?
ਨਹੀਂ ਜੀ ਨਹੀਂ, ਕੋਈ ਮਨਜ਼ੂਰੀ ਨਹੀਂ।
ਸਾਡੀ ਕੋਈ ਮਨਜ਼ੂਰੀ ਨਹੀਂ ਲੱਗੀ, ਸਾਨੂੰ ਨਾ ਦੱਸਿਆ ਗਿਆ ਹੈਗਾ। ਅਸੀਂ ਸਿਰਫ ਸਾਨੂੰ ਪਰਸੋਂ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਇੱਥੇ ਫੈਕਟਰੀ ਲੱਗਣ ਲੱਗੀ ਹੈ, ਤਾਂ ਅਸੀਂ ਉਸੇ ਟਾਈਮ ਤੋਂ ਵਿਰੋਧ ਕਰ ਰਹੇ ਹਾਂ ਇਹਦਾ।
ਇਹ ਵੀ ਦੱਸੋ ਵੀ ਝੂਠੀ ਅਫਵਾਹ ਉਡਾਈ ਗਈ ਜੀ ਪਿੰਡ 'ਚ ਵੀਹ ਪੰਚੀ।
ਅਤੇ ਸਾਡੇ ਖਿਲਾਫ ਝੂਠੀ ਅਫਵਾਹ ਵੀ ਉਡਾਈ ਜਾ ਰਹੀ ਆ ਕਿ ਇਹ ਫੈਕਟਰੀ ਵਾਲਿਆਂ ਨਾਲ ਮਿਲੀ ਹੋਈ ਆ ਜਾਂ ਇਹਨੇ ਪੈਸੇ ਲੈ ਕੇ ਇਹਨਾਂ ਨੂੰ ਮਨਜ਼ੂਰੀ ਦੇ ਦਿੱਤੀ।
ਤੁਸੀਂ ਕੋਈ ਲੈਟਰ ਤੇ ਸਾਈਨ ਨਹੀਂ ਕੀਤਾ,
ਮੇਰੇ ਵੱਲੋਂ ਕੋਈ ਲੈਟਰ ਦੇ ਸਾਈਨ ਨਹੀਂ ਹੈ,
ਨਹੀਂ, ਕੁਛ ਨਹੀਂ ਜੀ।
ਕੋਈ ਮਤਾ ਨਹੀਂ ਪਿਆ।
ਨਹੀਂ ਜੀ ਨਹੀਂ।
ਕੋਈ ਮਤਾ ਨਹੀਂ ਪਿਆ, ਕੋਈ ਵੀ ਕਿਸੇ ਤਰ੍ਹਾਂ ਦੀ ਮਨਜ਼ੂਰੀ ਮੇਰੇ ਵੱਲੋਂ ਨਹੀਂ ਹੈ।
ਹੁਣ ਤੁਸੀਂ ਅੰਦਰ ਜਾ ਕੇ ਇਹਦਾ ਵਿਰੋਧ ਕਰੋਗੇ ਸਾਰੇ ਜਣੇ
ਮੈਂ
ਹਾਂਜੀ
ਇਕੱਠੇ ਹੋ ਕੇ?
ਹਾਂਜੀ ਹਾਂਜੀ ਮੈਂ ਇਹਦੇ ਤੋਂ ਖਿਲਾਫ ਹਾਂ ਜੀ, ਇਹ ਪਿੰਡ 'ਚ ਨਹੀਂ ਲੱਗਣੀ ਚਾਹੀਦੀ।
ਹਾਂਜੀ, ਕਰਾਂਗੇ।
ਲੱਗ ਰਹੀ ਹੈ ਫੈਕਟਰੀ, ਕੈਮੀਕਲ ਦਾ ਪਲਾਂਟ, ਇਹਨੂੰ ਬੰਦ ਕਰਾਉਣ ਬਾਰੇ ਹੈ। ਸਾਨੂੰ ਇਹਦੇ ਬਾਰੇ ਚੱਲਿਆ ਪਤਾ ਹੈ ਕਿ ਬਹੁਤ ਖਤਰਨਾਕ ਪ੍ਰਦੂਸ਼ਣ ਕੈਮੀਕਲ ਹੈ ਜਿਹੜਾ ਲੱਗਣ ਲੱਗ ਰਿਹਾ ਪਲਾਂਟ, ਅਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਐਸ ਡੀ ਐਮ ਸਾਹਿਬ ਅਤੇ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਇਹ ਪਲਾਂਟ ਸਾਡੇ ਪਿੰਡ 'ਚ ਨਾ ਲੱਗੇ।
ਤੁਹਾਨੂੰ ਪਤਾ ਕਦੋਂ ਚੱਲਿਆ ਸੀ ਇਹਦੇ ਬਾਰੇ?
ਸਾਨੂੰ ਪਰਸੋਂ ਹੀ ਪਤਾ ਚੱਲਿਆ ਇਹਦੇ ਬਾਰੇ ਅਤੇ ਅਸੀਂ ਕੱਲ੍ਹ ਸਾਡੇ ਜੋ ਭਰਾ ਸਾਡਾ ਪਿੰਡ ਜੋਲੀ ਹੈਗਾ, ਜੋਲੀ ਪਿੰਡ ਹੈ ਜੀ, ਜ਼ਿਲ੍ਹਾ ਮੋਹਾਲੀ।
ਕਿਹੜੇ ਪਿੰਡ 'ਚ ਲੱਗ ਰਹੀ ਹੈ? ਇੱਦਾਂ ਇੱਦਾਂ ਦੀ ਏਰੀਏ 'ਚ ਪੋਲਿਊਸ਼ਨ ਹੋ ਰਿਹਾ ਪਹਿਲਾਂ ਵੀ?
ਪ੍ਰਦੂਸ਼ਣ ਵਾਲੀ ਫੈਕਟਰੀਆਂ ਹੈ ਤਾਂ ਹੈ, ਪਰ ਉਹ ਬਹੁਤ ਹੈ, ਜਿਵੇਂ ਬੁੱਚੜਖਾਨੇ ਲੱਗ ਰਹੇ ਆ, ਭੱਠੇ ਆ, ਤੁਹਾਨੂੰ ਪਤਾ ਹੀ ਹੈ, ਪੋਲਟਰੀ ਫਾਰਮ ਲੱਗੇ ਹੋਏ ਆ, ਬੁੱਚੜਖਾਨੇ ਕਿੰਨੇ ਲੱਗੇ ਹੋਏ। ਅਸੀਂ ਇਹ ਕਹਿ ਰਹੇ ਹਾਂ ਸਰਕਾਰ ਨੂੰ ਵੀ ਇਹ ਜਿਹੜੀ ਫੈਕਟਰੀ ਲੱਗਣ ਜਾ ਰਹੀ ਹੈ ਕੈਮੀਕਲ ਦੀ, ਵੀ ਸਾਡੇ ਪਿੰਡ 'ਚ ਨਾ ਲੱਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਸਰਕਾਰ ਨੂੰ ਦਸ ਦਿਨ ਦਾ ਟਾਈਮ ਵੀ ਦੇ ਰਹੇ ਹਾਂ ਵੀ ਜੇ ਸਰਕਾਰ ਨੇ ਸਾਡੀ ਇਹ ਗੱਲ ਨਾ ਸੁਣੀ, ਅਸੀਂ ਵੱਡਾ ਸੰਘਰਸ਼ ਕਰੂਗੇ ਪਿੰਡ ਵਾਲੇ ਇਲਾਕੇ ਨਿਵਾਸੀ ਇਕੱਠੇ ਹੋ ਕੇ। ਸਾਡੀ ਇਹ ਬੇਨਤੀ ਹੈ ਵੀ ਇਹ ਫੈਕਟਰੀ ਅੱਜ ਉਰੇ ਨੀਂਹ ਪੱਥਰ ਜਿਹੜਾ ਰੱਖਣ ਲੱਗ ਰਿਹਾ, ਇਹ ਨਾ ਰੱਖਿਆ ਜਾਵੇ।
ਅ, ਅੱਜ ਅਸੀਂ ਹਿੰਡਕੋ ਸੋਲਵੋ ਕੈਮ ਦੇ ਲਈ ਪਿੰਡ ਜੌਲੀ ਦੇ ਵਿੱਚ ਅਸੀਂ ਇਕੱਠੇ ਹੋਏ ਹੈਗੇ ਤੇ ਪਬਲਿਕ ਹੀਅਰਿੰਗ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈਗੀ ਹੈ। ਐਕਸੀਅਨ ਸਾਹਿਬ ਸਾਡੇ ਪਟਿਆਲੇ ਤੋਂ ਖਾਸ ਤੌਰ ਤੇ ਇੱਥੇ ਪਹੁੰਚੇ ਨੇ ਤੇ ਫੈਕਟਰੀ ਦੇ ਜਿਹੜੇ ਮਾਲਕ ਤੇ ਉਹਨਾਂ ਦੇ ਕੰਸਲਟੈਂਟ ਹੈਗੇ ਨੇ, ਐਨਵਾਇਰਮੈਂਟਲ ਕੰਸਲਟੈਂਟ, ਉਹ ਵੀ ਇੱਥੇ ਮੌਜੂਦ ਨੇ।
ਸਰ, ਜਿਹੜੇ ਫੈਕਟਰੀ ਦੇ ਕੰਸਲਟੈਂਟ ਨੇ, ਉਹਨਾਂ ਨੇ ਸਾਰੀ ਫੈਕਟਰੀ ਦੇ ਜੋ ਕਾਰਜਗੁਜ਼ਾਰੀ ਹੋਏਗੀ, ਕਿਸ ਤਰੀਕੇ ਨਾਲ ਉਹ ਪੋਲਿਊਸ਼ਨ ਨੂੰ ਕੰਟਰੋਲ ਕਰਨਗੇ ਜਾਂ ਕਿਸ ਤਰੀਕੇ ਨਾਲ ਉਹਨੂੰ ਮੈਨੇਜਮੈਂਟ ਕਰਨਗੇ, ਕੀ ਪ੍ਰੋਡਕਟ ਇੱਥੇ ਬਣੇਗਾ, ਕਿਵੇਂ ਉਹਦੀ ਡਿਸਪੋਜ਼ਲ ਹੋਗੀ, ਸਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ। ਪਿੰਡ ਦੇ ਕੁਝ ਲੋਕਾਂ ਵੱਲੋਂ ਜਿਹੜੇ ਹੈਗੇ ਨੇ ਇੱਥੇ ਇਕੱਠ ਕਰਕੇ ਇਹਦਾ ਵਿਰੋਧ ਵੀ ਕੀਤਾ ਗਿਆ ਹੈਗਾ। ਜੋ ਪਬਲਿਕ ਹੀਅਰਿੰਗ ਦੀ ਪ੍ਰੋਸੀਜਰ ਹੈਗਾ ਕਿ ਅਸੀਂ ਜੋ ਉਹਨਾਂ ਨੇ ਪ੍ਰੋਟੈਸਟ ਕੀਤਾ ਹੈਗਾ, ਉਹਦੀ ਬਕਾਇਦਾ ਵੀਡੀਓ ਰਿਕਾਰਡਿੰਗ ਕੀਤੀ ਹੈਗੀ ਹੈ, ਸਮੇਤ ਉਹਨਾਂ ਨੇ ਰਾਈਟਿੰਗ ਦੇ ਵਿੱਚ ਵੀ ਆਪਣਾ ਇੱਕ ਮੈਮੋਰੈਂਡਮ ਦਿੱਤਾ ਹੈਗਾ, ਉਹਨੂੰ ਵੀ ਅਸੀਂ ਔਨ ਰਿਕਾਰਡ ਤੇ ਲੈ ਕੇ ਪ੍ਰੋਸੀਜਰ ਤਹਿਤ ਉੱਪਰ ਭੇਜ ਰਹੇ ਹੈਗੇ ਤਾਂ ਕਿ ਫਰਦਰ ਕਾਰਵਾਈ ਕੀਤੀ ਜਾ ਸਕੇ।
ਇਹ ਪਿੰਡ ਦੀ ਸਰ ਪੰਚਾਇਤ ਹੀ ਹੈ, ਫੈਕਟਰੀ ਦੇ ਲਾਣੇ ਦੇ ਉਹਦੇ ਚ ਹੈ, ਵਿਰੋਧ ਚ ਹੈ ਪੰਚਾਇਤ, ਸਰਪੰਚ ਸਾਰੇ ਵੀ।
ਹੂੰ
ਫਿਰ ਉਸ ਤੋਂ ਬਾਅਦ ਵੀ ਲੱਗ ਜਾਏਗੀ ਸਰ ਇਹ?
ਦੇਖੋ, ਇਹਦੇ 'ਚ ਸਾਡਾ ਕੋਈ ਰੋਲ ਨਹੀਂ ਹੁੰਦਾ। ਜੋ ਪ੍ਰੋਸੀਜਰ ਹੈ ਕਿ ਪਬਲਿਕ ਹੀਅਰਿੰਗ ਦਾ ਕੰਮ ਹੀ ਇਸ ਤਰੀਕੇ ਦਾ ਹੈਗਾ ਕਿ ਸੈਂਟਰਲ ਗਵਰਨਮੈਂਟ ਜਿਹਨੇ ਕੁਝ ਇੰਡਸਟਰੀਜ਼ ਦੇ ਉੱਤੇ ਇਸ ਤਰ੍ਹਾਂ ਦੀ ਰੈਗੂਲੇਸ਼ਨ ਲਗਾਈ ਹੈ ਕਿ ਪਬਲਿਕ ਹੀਅਰਿੰਗ ਹੋਣੀ ਚਾਹੀਦੀ ਹੈ, ਤਾਂ ਉਹਦਾ ਪ੍ਰੋਸੀਜਰ ਦਾ ਪਾਰਟ ਹੈਗਾ ਕਿ ਲੋਕਾਂ ਦਾ ਕੀ ਵਿਊ ਹੈਗਾ, ਲੋਕ ਜਿਹੜੇ ਉੱਥੇ ਲੋਕਲ ਲੋਕ ਹੈਗੇ ਉਹਨਾਂ ਦਾ ਕੀ ਵਿਊ ਹੈਗਾ, ਜੋ ਐਨਵਾਇਰਮੈਂਟ ਇੰਪੈਕਟ ਕਮੇਟੀ ਬਣਦੀ ਹੈਗੀ ਹੈ, ਅਸੈਸਮੈਂਟ ਕਰਦੀ ਹੈ, ਕੰਸਲਟੈਂਟ ਹੈਗੇ ਨੇ, ਸੋ ਉਹਨਾਂ ਨੇ ਆਪਣਾ ਵਿਊ ਦਿੱਤਾ ਹੈਗਾ ਕਿ ਅਸੀਂ ਇਸ ਤਰੀਕੇ ਨਾਲ ਇੱਥੇ ਮੈਨੇਜਮੈਂਟ ਕਰਾਂਗੇ। ਸੋ ਇਹ ਸੈਂਟਰਲ ਗਵਰਨਮੈਂਟ ਦੀ ਕਮੇਟੀ ਦੇ ਉੱਤੇ ਡਿਪੈਂਡ ਕਰਦਾ ਕਿ ਕਿਸ ਤਰੀਕੇ ਨਾਲ ਹੁੰਦੀ ਹੈ।
ਤੇ ਅੱਜ ਹਿੰਡਕੋ ਸੋਲਵੈਂਟ ਦੇ ਕਰਕੇ ਜਿਹੜੀ ਫੈਕਟਰੀ ਲੱਗ ਰਹੀ ਹੈਗੀ ਹੈ, ਉਹਦੀ ਪਬਲਿਕ ਹੀਅਰਿੰਗ ਸੀਗੀ। ਉਸ ਵਿੱਚ ਐਸ ਡੀ ਐਮ ਸਾਹਿਬ ਨੇ ਇਹਨੂੰ ਸੁਪਰਵਾਈਜ਼ ਕੀਤਾ ਸਾਰੇ ਪ੍ਰੋਸੀਜਰ ਨੂੰ। ਇਹਦੇ ਸਾਡੇ ਮਹਿਕਮੇ ਵੱਲੋਂ ਸਾਰੇ ਦੇ ਮਿੰਟਸ ਨੋਟ ਕਰ ਲਿੱਤੇ ਗਏ ਹਨ ਤੇ ਜੋ ਵੀ ਕਾਰਵਾਈ ਰਿਪੋਰਟ ਹੈ, ਉਹ ਸੈਂਟਰ ਸਰਕਾਰ ਨੂੰ ਭੇਜ ਦਿੱਤੀ ਜਾਵੇ।
ਸਰ, ਇਹ ਜਿਹੜੇ ਪਿੰਡ ਵਾਲੇ ਵਿਰੋਧ ਕਰ ਰਹੇ, ਇਹਨਾਂ ਦਾ ਕਹਿਣਾ ਵੀ ਜਿਹੜੇ ਹਾਮੀ ਭਰ ਰਹੇ ਆ ਉਹ ਪਿੰਡ ਦੇ ਹੈ ਹੀ ਨਹੀਂ, ਬਾਹਰ ਤੋਂ ਬੁਲਾਏ ਹੋਏ ਆ।
ਨਹੀਂ, ਜਿਹੜੇ ਬੰਦੇ ਇੱਥੇ ਆਏ ਨੇ ਜੀ, ਸਾਰਾ ਹੀ ਅਸੀਂ ਹਾਜ਼ਰੀ ਲਗਵਾਈ ਹੈ ਬਕਾਇਦਾ।
ਨਹੀਂ, ਉਹ ਹਾਜ਼ਰੀ ਪਿੰਡ ਵਾਲਿਆਂ ਦਾ ਦੋਸ਼ ਹੈ ਵੀ ਉਹ ਪਿੰਡ ਦੇ ਹੀ ਨਹੀਂ ਹੈ, ਉਹ ਬਾਹਰ ਤੋਂ ਬੰਦੇ ਬੁਲਾ ਕੇ ਸਿਰਫ ਹਾਜ਼ਰੀ ਲਗਵਾਉਣੇ ਨੂੰ ਕੀਤਾ ਹੈ।
ਤੇ
ਵਿਰੋਧ ਕਰਨ ਵਾਲੇ ਸਾਰੇ ਬਾਹਰ ਬੈਠੇ ਆ, ਜਿਨ੍ਹਾਂ ਦਾ ਪਿੰਡ ਹੈ।
ਬਿਲਕੁਲ ਜੀ, ਅਸੀਂ ਲਾਸਟ ਦੇ ਵਿੱਚ ਜਿਹੜੇ ਵਿਰੋਧ ਕਰ ਰਹੇ ਨੇ, ਉਹਨਾਂ ਦਾ ਮੈਮੋਰੈਂਡਮ ਨਾਲ ਭੇਜਾਂਗੇ। ਉਹਨਾਂ ਤੋਂ ਹੱਥ ਖੜੇ ਕਰਵਾ ਕੇ ਉਹਨਾਂ ਦਾ ਵਿਰੋਧ ਵੀ ਰਿਕਾਰਡ ਕੀਤਾ ਗਿਆ ਤੇ ਅੰਤਿਮ ਫੈਸਲਾ ਸੈਂਟਰ ਸਰਕਾਰ ਦਾ ਹੋਵੇਗਾ।
ਉਧਰ ਜਦੋਂ ਫੈਕਟਰੀ ਮਾਲਕ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਫੈਕਟਰੀ ਲੱਗਣ ਦੇ ਨਾਲ ਕੈਂਸਰ ਦਾ ਕੋਈ ਵੀ ਲੈਣ ਦੇਣ ਨਹੀਂ ਹੈ ਤੇ ਕੈਂਸਰ ਕਦੇ ਵੀ ਕੈਮੀਕਲ ਦੇ ਨਾਲ ਨਹੀਂ ਫੈਲਦਾ। ਇੱਥੋਂ ਤੱਕ ਕਿ ਉਹਨਾਂ ਨਾਅਰੇਬਾਜ਼ੀ ਕਰਨ ਵਾਲੇ ਲੋਕਾਂ ਨੂੰ ਨਸ਼ੇੜੀ ਤੱਕ ਆਖ ਦਿੱਤਾ।
ਹਾਂਜੀ।
ਹੈ ਇਹ ਟੋਟਲੀ ਪੋਲੀਟੀਕਲ ਮੋਟੀਵੇਟ ਲੋਕ ਹੈ। ਇਹਨਾਂ ਨੂੰ ਕਿਸੇ ਪ੍ਰੋਡਕਟ ਦਾ ਨਹੀਂ ਪਤਾ, ਕੋਈ ਇਹਨਾਂ ਨੇ ਪ੍ਰੋਸੈਸ ਨਹੀਂ ਪੜ੍ਹਿਆ ਸਾਡਾ। ਇੱਕ ਮਹੀਨਾ ਪਹਿਲਾਂ ਇਹ ਸਬਮਿਟ ਕਰਵਾਇਆ ਸੀ। ਇਹ ਸਿਰਫ ਹੁੱਲੜਬਾਜੀ, ਹਾ ਹਾ ਹੀ ਕਰਨ ਪਿੱਛੇ ਇਕੱਠੇ ਹੋਏ ਨੇ। ਕੋਈ ਨਹੀਂ, ਪ੍ਰੋਜੈਕਟ ਬਿਲਕੁਲ ਠੀਕ ਹੈ। ਆਲ ਓਵਰ ਇੰਡੀਆ ਇਹਦੇ ਨਾਲ ਦੀ ਅੱਠ ਸੌ ਇੰਡਸਟਰੀ ਚੱਲ ਰਹੀ ਹੈ। ਕੋਈ ਇਹ ਨਹੀਂ ਵੀ ਇਕੱਲੀ ਇੰਡਸਟਰੀ ਇਹ ਹੈ। ਜੌਲੀ ਪਿੰਡ ਦੇ ਵਿੱਚ ਕੋਈ ਕੈਂਸਰ, ਕੋਈ ਇਹ ਫੈਕਟਰੀ ਤਾਂ ਲੱਗੀ ਵੀ ਨਹੀਂ। ਕੈਂਸਰ ਦਾ ਬਠਿੰਡੇ ਵੀ ਲ- ਲੋਕਾਂ ਕੋਈ ਕੈਮੀਕਲ ਇੰਡਸਟਰੀ ਨਹੀਂ ਹੈ ਉੱਥੇ। ਸਾਰੀ ਬਠਿੰਡਾ ਤੋਂ ਕੈਂਸਰ ਟ੍ਰੇਨ ਚੱਲਦੀ ਹੈ ਗੰਗਾ ਨਗਰ ਨੂੰ। ਇਹ ਕੈਂਸਰ ਕੈਮੀਕਲਾਂ ਕਰਕੇ ਨਹੀਂ ਹੁੰਦਾ, ਕੈਂਸਰ ਆਪਣੇ ਲਾਈਫ ਸਟਾਈਲ ਨਾਲ ਹੁੰਦਾ, ਆਪਣੇ ਰਹਿਣ ਸਹਿਣ ਨਾਲ ਹੁੰਦਾ। ਜਦੋਂ ਸਾਰਾ ਦਿਨ ਤਾਂ ਚਿੱਟੇ ਖਾਈ ਜਾਣੇ ਆ ਲੋਕਾਂ ਨੇ, ਨਸ਼ੇ 'ਚ ਨੇ ਅੱਧੇ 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 ਇਹਦੇ 'ਚ ਜਿਹੜੇ ਪ੍ਰੋਟੈਸਟ ਕਰਨ ਵਾਲੇ ਆ, ਦਸ ਬੰਦੇ ਇਹ 'ਚ ਨਸ਼ੇ 'ਚ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਇਸ ਏਰੀਆ 'ਚ ਕੈਂਸਰ ਵਾਲੇ ਹੈਗੇ ਆ, ਸਭ ਚਿੱਟਾ ਖਾਣੇ ਵਾਲੇ ਆ?
ਨਹੀਂ ਨਹੀਂ ਨਹੀਂ, ਤੁਸੀਂ ਉਲਟ ਤੁਸੀਂ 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 ਉਲਟ ਲੈ ਗਏ, ਐ ਨਾ ਘੁਮਾਓ।
ਲੇਡੀਜ਼ ਨੂੰ ਵੀ, ਲੇਡੀਜ਼ ਤੁਸੀਂ।
ਫਿਲਹਾਲ ਪਿੰਡ ਵਾਸੀਆਂ ਵੱਲੋਂ ਲਗਾਤਾਰ ਕੈਮੀਕਲ ਫੈਕਟਰੀ ਲੱਗਣ ਦਾ ਵਿਰੋਧ ਕੀਤਾ ਜਾ ਰਿਹਾ ਹੈ, ਲੇਕਿਨ ਅਧਿਕਾਰੀਆਂ ਵੱਲੋਂ ਪਿੰਡ ਵਾਸੀਆਂ ਦੀ ਜੋ ਵੀ ਮੰਗ ਹੈ ਉਸ ਨੂੰ ਨੋਟ ਕਰ ਲਿਆ ਗਿਆ ਹੈ ਤੇ ਉਹਨਾਂ ਵੱਲੋਂ ਇਸ ਸਭ ਕਾਰਵਾਈ ਨੂੰ ਸੈਂਟਰ ਦੇ ਅੱਗੇ ਪੇਸ਼ ਕਰਨ ਦੀ ਗੱਲ ਆਖੀ ਜਾ ਰਹੀ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।